ਕਿਸ ਗ੍ਰਹਿ ਨੂੰ ਨੀਲਾ ਗ੍ਰਹਿ ਕਿਹਾ ਜਾਂਦਾ ਹੈ? ਮੰਗਲ, ਧਰਤੀ ਜਾਂ ਸ਼ੁੱਕਰ? ਸਹੀ ਜਵਾਬ ਧਰਤੀ ਨੂੰ। ਸੂਰਜ ਦੀਆਂ ਕਿਰਨਾਂ ਵਿੱਚ ਕਿੰਨੇ ਰੰਗ ਹੁੰਦੇ ਹਨ? 8 ਰੰਗ, 7 ਰੰਗ ਜਾਂ 5 ਰੰਗ? ਸਹੀ ਜਵਾਬ 7 ਰੰਗ। ਪੌਦੇ ਦੇ ਕਿਸ ਹਿੱਸੇ ਨੂੰ ਭੋਜਨ ਕਾ ਕਾਰਖਾਨਾ ਕਿਹਾ ਜਾਂਦਾ ਹੈ? ਪੱਤਿਆਂ ਨੂੰ, ਜੜ੍ਹ ਨੂੰ ਜਾਂ ਤਣੇ ਨੂੰ? ਸਹੀ ਜਵਾਬ ਪੱਤਿਆਂ ਨੂੰ। ਟਮਾਟਰ ਦੀ ਖੋਜ ਕਿਸ ਦੇਸ਼ ਵਿੱਚ ਹੋਈ ਸੀ? ਅਮਰੀਕਾ, ਜਾਪਾਨ ਜਾਂ ਨੇਪਾਲ? ਸਹੀ ਜਵਾਬ ਅਮਰੀਕਾ। ਭਾਰਤ ਦੇ ਕਿਹੜੇ ਰਾਜ ਵਿੱਚ ਕਣਕ ਦੀ ਕਾਸ਼ਤ ਨਹੀਂ ਕੀਤੀ ਜਾਂਦੀ? ਕੇਰਲ, ਤਾਮਿਲਨਾਡੂ ਜਾਂ ਰਾਜਸਥਾਨ? ਸਹੀ ਜਵਾਬ ਤਾਮਿਲਨਾਡੂ। ਭਾਰਤ ਦਾ ਦੂਜਾ ਸਭ ਤੋਂ ਵੱਧ ਬੇਰੁਜ਼ਗਾਰ ਰਾਜ ਕਿਹੜਾ ਹੈ? ਬਿਹਾਰ, ਹਰਿਆਣਾ ਜਾਂ ਰਾਜਸਥਾਨ? ਸਹੀ ਜਵਾਬ ਰਾਜਸਥਾਨ। ਸੂਰਜ ਦੀਆਂ ਕਿਰਨਾਂ ਤੋਂ ਸਾਨੂੰ ਕਿਹੜਾ ਵਿਟਾਮਿਨ ਮਿਲਦਾ ਹੈ? ਵਿਟਾਮਿਨ ਡੀ, ਵਿਟਾਮਿਨ ਸੀ ਜਾਂ ਵਿਟਾਮਿਨ ਏ? ਸਹੀ ਜਵਾਬ ਵਿਟਾਮਿਨ ਡੀ। ਭਾਰਤ ਦੀ ਰਾਸ਼ਟਰੀ ਪੁਸਤਕ ਕੀ ਹੈ? ਗੀਤਾ, ਰਮਾਇਣ ਜਾਂ ਸੰਵਿਧਾਨ? ਸਹੀ ਜਵਾਬ ਸੰਵਿਧਾਨ। ਰਮਾਇਣ ਕਿਸ ਦੇਸ਼ ਦੀ ਰਾਸ਼ਟਰੀ ਪੁਸਤਕ ਹੈ? ਨੇਪਾਲ, ਸ਼੍ਰੀਲੰਕਾ ਜਾਂ ਥਾਈਲੈਂਡ?
ਸਹੀ ਜਵਾਬ ਥਾਈਲੈਂਡ। ਮੱਕੜੀ ਕਿੰਨੇ ਦਿਨ ਬਿਨਾਂ ਖਾਧੇ ਰਹਿ ਸਕਦੀ ਹੈ? 10 ਸਾਲ, 20 ਸਾਲ ਜਾਂ 30 ਸਾਲ? ਸਹੀ ਜਵਾਬ 10 ਸਾਲ। ਬਿੱਲੀ ਦੀ ਔਸਤ ਉਮਰ ਕਿੰਨੀ ਹੈ? 23 ਸਾਲ, 21 ਸਾਲ ਜਾਂ 19 ਸਾਲ? ਸਹੀ ਜਵਾਬ 21 ਸਾਲ। ਭਾਰਤ ਦੇ 14ਵੇਂ ਪ੍ਰਧਾਨ ਮੰਤਰੀ ਕੌਣ ਹਨ? ਇੰਦਰਾ ਗਾਂਧੀ, ਨਰਿੰਦਰ ਮੋਦੀ ਜਾਂ ਮਨਮੋਹਨ ਸਿੰਘ? ਸਹੀ ਜਵਾਬ ਨਰਿੰਦਰ ਮੋਦੀ। ਚੰਦ ਤਾਰਾ ਕਿਸ ਦੇਸ਼ ਦਾ ਰਾਸ਼ਟਰੀ ਚਿੰਨ੍ਹ ਹੈ? ਚੀਨ, ਪਾਕਿਸਤਾਨ ਜਾਂ ਇਜ਼ਰਾਈਲ? ਸਹੀ ਜਵਾਬ ਪਾਕਿਸਤਾਨ। ਕਿਸ ਗ੍ਰਹਿ ਨੂੰ ਹਰਾ ਗ੍ਰਹਿ ਕਿਹਾ ਜਾਂਦਾ ਹੈ? ਧਰਤੀ, ਬੁੱਧ ਜਾਂ ਅਰੁਣ? ਸਹੀ ਜਵਾਬ ਅਰੁਣ ਗ੍ਰਹਿ। ਕੈਪਟਨ ਕੂਲ ਕਿਸ ਨੂੰ ਕਿਹਾ ਜਾਂਦਾ ਹੈ? ਵਿਰਾਟ ਕੋਹਲੀ, ਮਹਿੰਦਰ ਸਿੰਘ ਧੋਨੀ ਜਾਂ ਸਚਿਨ ਤੇਂਦੁਲਕਰ? ਸਹੀ ਜਵਾਬ ਮਹਿੰਦਰ ਸਿੰਘ ਧੋਨੀ। ਕਿਸ ਜਾਨਵਰ ਦੀਆਂ ਤਿੰਨ ਅੱਖਾਂ ਹਨ? ਹਾਥੀ, ਐਂਟ ਜਾਂ ਟਿਟੋਰਾ? ਸਹੀ ਜਵਾਬ ਟਿਟੋਰਾ। ਖਰਗੋਸ਼ ਦੀ ਔਸਤ ਉਮਰ ਕਿੰਨੀ ਹੈ? 5 ਸਾਲ, 8 ਸਾਲ ਜਾਂ 12 ਸਾਲ? ਸਹੀ ਜਵਾਬ 12 ਸਾਲ। ਗੇਟਵੇ ਆਫ ਇੰਡੀਆ ਕਿੱਥੇ ਸਥਿਤ ਹੈ? ਬੰਬਈ ਵਿੱਚ, ਦਿੱਲੀ ਵਿੱਚ ਜਾਂ ਹੈਦਰਾਬਾਦ ਵਿੱਚ?
ਸਹੀ ਜਵਾਬ ਮੁੰਬਈ ਵਿੱਚ। ਧਰਤੀ ਦਿਵਸ, ਅਰਥ ਡੇ, ਕਦੋਂ ਮਨਾਇਆ ਜਾਂਦਾ ਹੈ? 22 ਅਪ੍ਰੈਲ, 17 ਜੂਨ ਜਾਂ 15 ਜੁਲਾਈ? ਸਹੀ ਜਵਾਬ 22 ਅਪ੍ਰੈਲ। ਫਰਿੱਜ ਵਿੱਚ ਰੱਖਣ ਨਾਲ ਕਿਹੜਾ ਫਲ ਜ਼ਹਿਰੀਲਾ ਹੋ ਜਾਂਦਾ ਹੈ? ਅੰਬ, ਪਪੀਤਾ ਜਾਂ ਤਰਬੂਜ? ਸਹੀ ਜਵਾਬ ਤਰਬੂਜ। ਸਾਲ ਦੇ ਉਹ 2 ਮਹੀਨੇ ਕਿਹੜੇ ਹਨ ਜਿਨ੍ਹਾਂ 'ਚ ਇੱਕ ਤੋਂ ਬਾਅਦ ਇੱਕ 31 ਦਿਨ ਆਉਂਦੇ ਹਨ? ਜੁਲਾਈ ਅਤੇ ਅਗਸਤ, ਜਨਵਰੀ ਅਤੇ ਦਸੰਬਰ ਜਾਂ ਮਈ ਅਤੇ ਅਕਤੂਬਰ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਹੋਰ ਵੀਡੀਓਜ਼ ਦੇਖਣ ਲਈ ਹੇਠਾਂ ਤਿੰਨਾਂ ਵੀਡੀਓਜ਼ ਨੂੰ ਕਲਿੱਕ ਕਰਕੇ ਦੇਖ ਸਕਦੇ ਹੋ।